ਸੁਨਿਓ ਸਰਬ ਭੂਪੰ ਹਠੀ ਰਾਮ ਆਏ। ਸਾਰਿਆਂ ਛਤਰੀ ਰਾਜਿਆਂ ਨੇ ਸੁਣਿਆ ਕਿ ਹਠੀਲਾ ਪਰਸ਼ੂਰਾਮ ਆ ਗਿਆ ਹੈ। ਸਭੰ ਯੁੱਧ ਕੋ ਸ਼ਸਤਰ ਅਸਤਰੰ ਬਣਾਏ। ਸਾਰਿਆਂ ਨੇ ਯੁੱਧ ਲਈ ਅਸਤਰ ਅਤੇ ਸ਼ਸਤਰ ਸਜਾ ਲਏ। ਚੜੇ ਚੋਪ ਕਹਿ ਕਹਿ ਕੀਏ ਯੁੱਧ ਐਸੇ। ਬੜੇ ਉਤਸ਼ਾਹ ਨਾਲ ਉਹਨਾਂ ਨੇ ਪ੍ਰਸਥਾਨ ਕੀਤਾ। ਮਨੋ ਰਾਮ ਸੋ ਰਾਵਣੰ ਲੰਕ ਜੈਸੇ। ਅਤੇ ਅਜਿਹਾ ਯੁੱਧ ਕੀਤਾ ਜਿਹੋ ਜਿਹਾ ਲੰਕਾ ਵਿੱਚ ਰਾਮ ਦਾ ਰਾਵਣ ਨਾਲ ਹੋਇਆ ਸੀ। ਲੱਗੇ ਸ਼ਸਤਰੰ ਅਸਤਰੰ ਲਖੇ ਰਾਮ ਅੰਗੰ। ਪਰਸ਼ੂਰਾਮ ਨੇ ਜਦੋਂ ਆਪਣੇ ਅੰਗਾਂ ਵਿੱਚ ਅਸਤਰ ਅਤੇ ਸ਼ਸਤਰ ਲੱਗੇ ਹੋਏ ਵੇਖੇ। ਗਹੇ ਬਾਨ ਪਾਨੰ ਕੀਏ ਸਤਰ ਭੰਗੰ। ਤਾਂ ਉਸਨੇ ਹੱਥ ਵਿੱਚ ਧਨੁਸ਼ ਬਾਣ ਪਕੜ ਕੇ ਵੈਰੀਆਂ ਦਾ ਨਾਸ਼ ਕਰ ਦਿੱਤਾ। ਭੁਜਾਹੀਨ ਏਕੰ ਸਿਰੰ ਹੀਣ ਕੇਤੇ। ਇਕਣਾ ਨੂੰ ਭੁਜਾਵਾਂ ਤੋਂ ਬਿਨਾਂ ਕਰ ਦਿੱਤਾ ਅਤੇ ਇਕਣਾ ਨੂੰ ਸਿਰਾਂ ਤੋਂ ਬਿਨਾਂ ਕਰ ਦਿੱਤਾ। ਸਭੈ ਮਾਰ ਡਾਰੇ ਗਏ ਵੀਰ ਜੇਤੇ। ਸਾਰੇ ਛਤਰੀ ਹੀ ਮਾਰ ਦਿੱਤੇ ਜਿਤਨੇ ਸੂਰਵੀਰ ਯੁੱਧ ਕਰਨ ਲਈ ਗਏ ਸਨ। ਕਰੀ ਛਤਰਹੀਨ ਛਿਤੰ ਕੀਸ ਬਾਰੰ। ਪਰਸ਼ੂਰਾਮ ਨੇ ਇੱਕੀ ਵਾਰ ਧਰਤੀ ਨੂੰ ਛਤਰੀਆਂ ਤੋਂ ਹੀਨ ਕਰ ਦਿੱਤਾ। ਹਣੇ ਐਸ ਹੀ ਭੂਪ ਸਰਬੰ ਸੁਧਾਰੰ। ਇਸ ਤਰ੍ਹਾਂ ਉਸਨੇ ਸਾਰਿਆਂ ਰਾਜਿਆਂ ਨੂੰ ਚੰਗੀ ਤਰ੍ਹਾਂ ਮਾਰ ਦਿੱਤਾ। ਕਥਾ ਸਰਬ ਜਉ ਛੋਰ ਤੇ ਲੈ ਸੁਣਾਓ। ਸਾਰੀ ਕਥਾ ਜੇ ਮੁੱਢ ਤੋਂ ਲੈ ਕੇ ਸੁਣਾਵਾਂ, ਹਿਰਦੈ ਗ੍ਰੰਥ ਕੇ ਬਾੜਬੇ ਤੇ ਡਰਾਓ। ਤਾਂ ਗ੍ਰੰਥ ਦੇ ਵੱਡਾ ਹੋ ਜਾਣ ਤੋਂ ਹਿਰਦੇ ਵਿੱਚ ਸੰਕੋਚ ਕਰਦਾ ਹਾਂ। ਚੌਪਈ ਕਰ ਜਗ ਮੋ ਇਹ ਭਾਤ ਅਖਾਰਾ। ਜਗਤ ਵਿੱਚ ਇਸ ਤਰ੍ਹਾਂ ਦਾ ਕੌਤਕ ਰਚਾਉਣ ਲਈ ਨਵਨ ਅਵਤਾਰ ਬਿਸਨ ਇਮ ਧਾਰਾ। ਵਿਸ਼ਨੂੰ ਨੇ ਇਸ ਤਰ੍ਹਾਂ ਨੌਵਾਂ ਅਵਤਾਰ ਧਾਰਨ ਕੀਤਾ। ਅਬ ਵਰਣੋ ਦਸਮੋ ਅਵਤਾਰਾ। ਹੁਣ ਮੈਂ ਦਸਵੇਂ ਅਵਤਾਰ ਦਾ ਵਰਣਨ ਕਰਦਾ ਹਾਂ। ਸੰਤ ਜਨਾਂ ਕਾ ਪ੍ਰਾਨ ਆਧਾਰਾ, ਜੋ ਸੰਤ ਜਨਾਂ ਦੇ ਪ੍ਰਾਣਾਂ ਦਾ ਆਧਾਰ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਨਵਮੋ ਅਵਤਾਰ ਪਰਸਰਾਮ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਨੌਵੇਂ ਅਵਤਾਰ ਪਰਸਰਾਮ ਦੇ ਕਥਨ ਦੀ ਸਮਾਪਤੀ। ਸਭ ਸ਼ੁਭ ਹੈ।
ਅਥ ਬ੍ਰਹਮਾ ਅਵਤਾਰ ਕਥਨੰ। ਹੁਣ ਬ੍ਰਹਮਾ ਅਵਤਾਰ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਚੌਪਈ। ਅਬ ਉਚਰੋ ਮੈਂ ਕਥਾ ਚਿਰਾਨੀ। ਹੁਣ ਮੈਂ ਇੱਕ ਪੁਰਾਣੀ ਕਥਾ ਦਾ ਉਚਾਰਨ ਕਰਦਾ ਹਾਂ। ਜਿਮ ਉਪਜਿਓ ਬ੍ਰਹਮਾ ਸੁਰ ਗਿਆਨੀ। ਜਿਵੇਂ ਕਿ ਗਿਆਨਵਾਨ ਬ੍ਰਹਮਾ ਦੇਵਤਾ ਉਤਪੰਨ ਹੋਇਆ ਸੀ। ਚਤੁਰਾਨਨ ਅਗ ਉਗਨ ਹਰਤਾ। ਜੋ ਚੌਹਾਂ ਮੁਖਾਂ ਵਾਲਾ ਪਾਪ ਹਰਨ ਵਾਲਾ। ਉਪਜਿਓ ਸਗਲ ਸਿਸ਼ਟ ਕੋ ਕਰਤਾ। ਅਤੇ ਸਾਰੀ ਸ੍ਰਿਸ਼ਟੀ ਦਾ ਕਰਤਾ ਰੂਪ ਪੈਦਾ ਹੋਇਆ। ਜਬ ਜਬ ਵੇਦ ਨਾਸ ਹੋਏ ਜਾਹੀ। ਜਦੋਂ ਜਦੋਂ ਵੇਦਾਂ ਦਾ ਨਾਸ਼ ਹੋ ਜਾਂਦਾ ਹੈ, ਤਬ ਤਬ ਪੁੰਨ ਬ੍ਰਹਮਾ ਪ੍ਰਗਟਾਹੀ। ਤਦੋਂ ਤਦੋਂ ਫਿਰ ਬ੍ਰਹਮਾ ਪ੍ਰਗਟ ਹੁੰਦਾ ਹੈ। ਤਾਂ ਤੇ ਬਿਸਨ ਬ੍ਰਹਮ ਬਪ ਧਰਾ। ਇਸ ਲਈ ਵਿਸ਼ਨੂੰ ਹੀ ਬ੍ਰਹਮਾ ਦਾ ਰੂਪ ਧਾਰਨ ਕਰਦਾ ਹੈ। ਚਤੁਰਾਨਨ ਕਰ ਜਗਤ ਉਚਰਾ। ਅਤੇ ਜਗਤ ਉਸ ਨੂੰ ਚੌਹਾਂ ਮੁਖਾਂ ਵਾਲਾ ਚਤੁਰਾਨਨ ਕਹਿੰਦਾ ਹੈ। ਜਬ ਹੀ ਬਿਸਨ ਬ੍ਰਹਮ ਬਪ ਧਰਾ। ਜਦੋਂ ਹੀ ਵਿਸ਼ਨੂੰ ਨੇ ਬ੍ਰਹਮਾ ਦਾ ਰੂਪ ਧਾਰਿਆ, ਤਬ ਸਭ ਵੇਦ ਪਰਚੁਰ ਜਗ ਕਰਾ। ਤਦੋਂ ਹੀ ਸਾਰੇ ਜਗਤ ਵਿੱਚ ਵੇਦਾਂ ਦਾ ਪ੍ਰਚਾਰ ਕੀਤਾ। ਸ਼ਾਸਤਰ ਸਮ੍ਰਿਤ ਸਕਲ ਬਣਾਏ। ਸਾਰੇ ਸ਼ਾਸਤਰ ਅਤੇ ਸਿਮ੍ਰਿਤੀਆਂ ਬਣਾਈਆਂ। ਜੀਵ ਜਗਤ ਕੇ ਪੰਥ ਲਗਾਏ। ਅਤੇ ਜਗਤ ਦੇ ਜੀਵਾਂ ਨੂੰ ਅਧਿਆਤਮਿਕ ਮਾਰਗ ਉੱਤੇ ਪਾਇਆ। ਜੇ ਜੇ ਹੁਤੇ ਅਗਨ ਕੇ ਕਰਤਾ। ਜੋ ਜੋ ਵੀ ਪਾਪ ਕਰਮ ਕਰਨ ਵਾਲੇ ਸਨ, ਤੇ ਤੇ ਭਏ ਪਾਪ ਤੇ ਹਰਤਾ। ਉਹ ਸਾਰੇ ਪਾਪਾਂ ਨੂੰ ਹਰਨ ਵਾਲੇ ਹੋ ਗਏ। ਪਾਪ ਕਰਮ ਕਹੈ ਪ੍ਰਗਟ ਦਿਖਾਏ। ਕਿਉਂਕਿ ਬ੍ਰਹਮਾ ਨੇ ਪਾਪ ਕਰਮ ਪ੍ਰਗਟ ਰੂਪ ਵਿੱਚ ਦੱਸ ਦਿੱਤੇ। ਧਰਮ ਕਰਮ ਸਭ ਜੀਵ ਚਲਾਏ। ਅਤੇ ਸਾਰਿਆਂ ਜੀਵਾਂ ਨੂੰ ਧਰਮ ਕਰਮ ਵਿੱਚ ਲੀਨ ਕੀਤਾ। ਇਹ ਵਿਧ ਭਇਓ ਬ੍ਰਹਮ ਅਵਤਾਰਾ। ਇਸ ਤਰ੍ਹਾਂ ਬ੍ਰਹਮਾ ਅਵਤਾਰ ਹੋਇਆ। ਸਭ ਪਾਪਨ ਕੋ ਮੇਟਣ ਹਾਰਾ। ਜਿਹੜਾ ਸਾਰਿਆਂ ਪਾਪਾਂ ਨੂੰ ਮਿਟਾਉਣ ਵਾਲਾ ਸੀ। ਪ੍ਰਜਾ ਲੋਕ ਸਭ ਪੰਥ ਚਲਾਏ। ਪ੍ਰਜਾ ਦੇ ਸਾਰੇ ਲੋਕਾਂ ਨੂੰ ਧਰਮ ਮਾਰਗ ਉੱਤੇ ਚਲਾਇਆ। ਪਾਪ ਕਰਮ ਤੇ ਸਭੈ ਹਟਾਏ। ਅਤੇ ਪਾਪ ਕਰਮਾਂ ਤੋਂ ਸਭ ਨੂੰ ਹਟਾਇਆ।
ਦੋਹਰਾ। ਇਹ ਬਿਧ ਪ੍ਰਜਾ ਪਵਿੱਤਰ ਕਰ ਧਰਿਓ ਬ੍ਰਹਮ ਅਵਤਾਰ। ਇਸ ਢੰਗ ਨਾਲ ਪ੍ਰਜਾ ਨੂੰ ਪਵਿੱਤਰ ਕਰਨ ਲਈ ਵਿਸ਼ਨੂੰ ਨੇ ਬ੍ਰਹਮਾ ਦਾ ਅਵਤਾਰ ਧਾਰਨ ਕੀਤਾ। ਧਰਮ ਕਰਮ ਲਾਗੇ ਸਭੈ, ਪਾਪ ਕਰਮ ਕਹਿ ਡਾਰ। ਸਾਰੇ ਲੋਕ ਪਾਪ ਕਰਮਾਂ ਨੂੰ ਛੱਡ ਕੇ ਧਰਮ ਕਰਮ ਵਿੱਚ ਲੱਗ ਗਏ। ਚੌਪਈ। ਦਸਮ ਅਵਤਾਰ ਬਿਸ਼ਨ ਕੋ ਬ੍ਰਹਮਾ। ਵਿਸ਼ਨੂੰ ਦਾ ਦਸਵਾਂ ਅਵਤਾਰ ਬ੍ਰਹਮਾ ਹੈ। ਧਰਿਓ ਜਗਤ ਭੀਤਰ ਸੁਭ ਕਰਮਾ। ਜੋ ਜਗਤ ਵਿੱਚ ਸ਼ੁਭ ਕਰਮ ਕਰਨ ਲਈ ਧਰਿਆ ਗਿਆ। ਬ੍ਰਹਮ ਬਿਸ਼ਨ ਮਹਿ ਭੇਦ ਨਾ ਲਹੀਐ। ਬ੍ਰਹਮਾ ਅਤੇ ਵਿਸ਼ਨੂੰ ਵਿੱਚ ਕਿਸੇ ਪ੍ਰਕਾਰ ਦਾ ਕੋਈ ਭੇਦ ਨਹੀਂ ਸਮਝਣਾ ਚਾਹੀਦਾ। ਸ਼ਾਸਤਰ ਸਮ੍ਰਿਤ ਭੀਤਰ ਇਮ ਕਹੀਐ। ਇਸ ਤਰ੍ਹਾਂ ਸ਼ਾਸਤਰ ਅਤੇ ਸਿਮ੍ਰਿਤੀਆਂ ਵਿੱਚ ਕਿਹਾ ਗਿਆ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਬ੍ਰਹਮਾ ਦਸਮੋ ਅਵਤਾਰ ਸਮਾਪਤਮ। ਸਤ ਸ਼ੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਦਸਵੇਂ ਅਵਤਾਰ ਬ੍ਰਹਮਾ ਦੀ ਕਥਾ ਸਮਾਪਤ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।